ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਤੁਹਾਡੇ ਵਾਸਤੇ breaking News ਲੈ ਕੇ ਆਏ ਹਾਂ canada ਤੋਂ, ਜਿੱਥੇ ਕਿ canada ਦੀ ਸਰਕਾਰ ਨੇ ਕੁਝ ਅਨਾਉਂਸਮੈਂਟਸ ਇੱਦਾਂ ਦੀਆਂ ਕਰਤੀਆਂ ਨੇ ਜਿਹਦੀ ਵਜ੍ਹਾ ਦੇ ਨਾਲ ਜਿਹੜੇ ਨੇ ਸਟੂਡੈਂਟਸ, ਇੰਟਰਨੈਸ਼ਨਲ ਸਟੂਡੈਂਟਸ ਹੋ ਰਹੇ ਨੇ ਪਰੇਸ਼ਾਨ ਔਰ ਉਹਨਾਂ ਨੂੰ ਨਹੀਂ ਰਹੀ ਕੋਈ ਵੀ ਪੀਆਰ ਹੋਣ ਦੀ ਉਮੀਦ। ਕਿ ਇੱਦਾਂ ਦਾ ਕੀ ਹੋਇਆ ਕਿ ਉਹਨਾਂ ਨੇ ਵਾਪਸ ਜਿਹੜਾ ਹੈ ਪੰਜਾਬ ਪਰਤਣ ਦਾ ਕਰ ਲਿਆ ਹੈ ਰੁਖ, ਔਰ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਨੂੰ ਕਿਹੜੀਆਂ ਮਜਬੂਰੀਆਂ ਇੱਦਾਂ ਦੀਆਂ ਪੈ ਗਈਆਂ ਨੇ ਕਿ ਜਿਹਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਧਰਨਿਆਂ ਤੇ ਬੈਠਣਾ ਪੈ ਗਿਆ, ਰੋਸ ਮੁਜ਼ਾਹਰੇ ਕਰਨੇ ਪੈ ਗਏ, ਤਾਂ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ canada ਸਰਕਾਰ ਤੱਕ ਪਹੁੰਚ ਸਕਣ। ਇਹ ਸਾਰਾ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਔਰ ਤੁਸੀਂ ਮੇਰੇ ਨਾਲ ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ। canada ਸਰਕਾਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਖਤਮ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਨੇ ਵੀ ਠਾਣ ਲਿਆ ਹੈ ਕਿ ਜਿਹੜਾ ਉਹਨਾਂ ਦੇ ਨਾਲ ਇਨਜਸਟਿਸ ਹੋ ਰਿਹਾ ਉਹਦੇ ਖਿਲਾਫ ਆਵਾਜ਼ ਉਠਾਈ ਜਾਵੇ। ਔਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਿਹੜੇ ਨੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ ਉਹ ਆਰਗੇਨਾਈਜ਼ ਕਰ ਰਹੇ ਨੇ ਰੈਲੀ, ਇੱਕ ਤੋਂ ਬਾਅਦ ਇੱਕ ਜਗ੍ਹਾ ਜਗ੍ਹਾ ਦੇ ਵਿੱਚ ਰੋਸ ਪ੍ਰਦਰਸ਼ਨ, ਧਰਨੇ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਡਿਮਾਂਡ ਕੀਤੀ ਗਈ ਹੈ ਕਿ ਉਹਨਾਂ ਦੇ ਨਾਲ ਜਿਹੜਾ ਫੇਅਰ ਟਰੀਟਮੈਂਟ ਕੀਤਾ ਜਾਵੇ ਔਰ ਜਿਹੜੀ immigration ਦੇ ਵਿੱਚ ਰੂਲਸ ਰੀਸੈਂਟਲੀ ਸਰਕਾਰ ਜਿਹੜੀ ਹੈ canada ਦੀ ਜਿਹੜੀ ਸਰਕਾਰ ਲੈ ਕੇ ਆਈ ਹੈ, ਉਹ ਜਿਹੜੇ ਰੂਲਸ ਨੇ ਉਹ ਚੇਂਜ ਕੀਤੇ ਜਾਣ। ਇਹ ਰੈਲੀਜ਼ ਨੂੰ ਨਾਮ ਦਿੱਤਾ ਗਿਆ Rally for Justice in Canada ਔਰ ਇਸ ਰੈਲੀ ਦੇ ਵਿੱਚ ਜਿਹੜੇ ਸਟੂਡੈਂਟ ਸੀਗੇ ਉਹ ਸੜਕਾਂ ਤੇ ਉਤਰ ਆਏ। ਇਨਫੈਕਟ ਜਿਹੜਾ ਬਰੈਂਪਟਨ ਔਰ ਓਨਟਾਰੀਓ ਦੇ ਵਿੱਚ ਰੀਸੈਂਟਲੀ ਜਿਹੜੀ ਉਹਨਾਂ ਦੀ ਰੈਲੀ ਆਰਗੇਨਾਈਜ਼ ਕੀਤੀ ਗਈ ਸੀ ਇਨ ਕੋਆਰਡੀਨੇਸ਼ਨ ਵਿਦ ਨੌਜਵਾਨ ਸਪੋਰਟਸ ਨੈਟਵਰਕ ਦੀ ਅਗਵਾਈ ਦੇ ਨਾਲ ਕੀਤੀ ਗਈ ਸੀ, ਔਰ ਉਸ ਰੈਲੀ ਦੇ ਦੌਰਾਨ ਉੱਥੇ ਬਹੁਤ ਭਾਰੀ ਬਾਰਿਸ਼ ਵੀ ਹੋ ਰਹੀ ਸੀ, ਬਹੁਤ ਤੇਜ਼ ਠੰਡੀ ਹਵਾ ਚੱਲ ਰਹੀ ਸੀ, ਪਰ ਉਸ ਦੇ ਬਾਵਜੂਦ ਵੀ ਉਹਦੀ ਪਰਵਾਹ ਨਾ ਕਰਦੇ ਹੋਏ ਵੀ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਸੀ, ਪ੍ਰਵਾਸੀ ਪ੍ਰਵਾਸੀਆਂ ਵਾਸਤੇ ਤੇ ਸਟੂਡੈਂਟਸ ਦੇ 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 ਦਾ ਜਿਹੜਾ ਸ਼ੋਸ਼ਣ ਹੋ ਰਿਹਾ ਇਸ ਵਕਤ canada ਦੇ ਵਿੱਚ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਉਠਾਈ ਔਰ ਉਹਨਾਂ ਨੇ ਡਿਮਾਂਡ ਕੀਤੀ ਕਿ ਜਿਹੜੇ ਰੀਸੈਂਟ ਚੇਂਜਸ ਲਿਆਂਦੇ ਗਏ ਨੇ study permits and post graduation work permits ਦੇ ਵਿੱਚ, ਉਹਨਾਂ ਨੂੰ ਚੇਂਜ ਕੀਤਾ ਜਾਵੇ ਤੇ ਜਿਹੜਾ ਉਹਨਾਂ ਦੇ ਨਾਲ ਫੇਅਰ ਟਰੀਟਮੈਂਟ ਨਹੀਂ ਕੀਤਾ ਜਾ ਰਿਹਾ ਉਸ ਚੀਜ਼ ਨੂੰ ਵੀ ਸਰਕਾਰ ਨੂੰ ਨਜ਼ਰ ਜਿਹੜੀ ਹੈ ਆਪਣੀ ਇਹ ਸਰਕਾਰ ਨੂੰ ਆਪਣਾ ਜਿਹੜਾ ਨਜ਼ਰੀਆ ਉਹ ਬਦਲਣਾ ਪਏਗਾ, ਕਿਉਂਕਿ ਉਹਨਾਂ ਦਾ ਜਿਹੜਾ ਮੋਟੋ ਸੀਗਾ ਇੰਟਰਨੈਸ਼ਨਲ ਸਟੂਡੈਂਟਸ ਦਾ ਉਹ ਇਹੀ ਸੀਗਾ ਕਿ good enough to work, good enough to stay। ਮਤਲਬ ਅਗਰ ਅਸੀਂ ਕੰਮ ਕਰਨ ਨੂੰ ਠੀਕ ਆ, ਜਦੋਂ ਤੁਸੀਂ ਸਾਨੂੰ ਬੁਲਾਉਣਾ ਸੀ ਤੇ ਸਟੱਡੀ ਕਰਵਾਉਣੀ ਸੀ ਤੇ ਤੁਹਾਨੂੰ ਪੈਸਾ ਚਾਹੀਦਾ ਸੀਗਾ, ਤੇ ਜਦੋਂ ਤੁਸੀਂ ਕੰਮ ਸੀਗਾ ਅਸੀਂ ਸਭ ਕੁਝ ਕੀਤਾ ਤਾਂ ਉਦੋਂ ਤਾਂ ਸਾਰਾ ਕੁਝ ਗੁੱਡ ਇਨਫ ਸੀਗਾ, ਤੇ ਹੁਣ ਜਦੋਂ ਉਹਨਾਂ ਦੀ ਪੀਆਰ ਹੋਣ ਦੀ ਜਿਹੜੀ ਹੈ ਟਾਈਮ ਆ ਗਿਆ ਤਾਂ ਉਦੋਂ ਸਰਕਾਰ ਨੇ ਉਹਨਾਂ ਨੂੰ ਗੁੱਡ ਬਾਏ ਬੋਲਤਾ ਔਰ ਉਹਨਾਂ ਨੂੰ ਉੱਥੋਂ ਉੱਥੋਂ ਜਾਣ ਲਈ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਹੈ canada ਸਰਕਾਰ ਜਿਹੜੀ ਹੈ ਅਨਾਉਂਸਮੈਂਟ ਕਰ ਰਹੀ ਹੈ। ਤਾਂ ਉਹਨਾਂ ਨੇ ਇਹ ਚੀਜ਼ ਕਹੀ ਕਿ ਅਗਰ good enough to work then good enough to stay, ਤੇ ਅਸੀਂ ਇੱਥੇ ਰਹਿ ਵੀ ਸਕਦੇ ਹਾਂ। ਇਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਜਿਹੜੀ ਹੈ ਇਹ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਨੇ।
ਪਿਛਲੇ ਕੁਝ ਦਿਨਾਂ ਤੋਂ canada ਦੇ ਵਿੱਚ ਇੱਕ ਹੋਰ ਚੀਜ਼ ਸਾਹਮਣੇ ਆਈ ਸੀ, ਜਿਹਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਨੂੰ ਬਲੇਮ ਕੀਤਾ ਜਾ ਰਿਹਾ ਸੀਗਾ। ਜਿਹੜੀ ਹਾਊਸਿੰਗ ਪ੍ਰੋਬਲਮ ਆ ਰਹੀ ਹੈ canada ਦੇ ਵਿੱਚ ਔਰ ਜਿਹੜਾ ਜਿਹੜਾ ਨੌਕਰੀਆਂ ਦਾ ਸੰਕਟ ਪੈਦਾ ਹੋਇਆ ਹੈ, ਉਹਦੇ ਵਾਸਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਬਲੇਮ ਕੀਤਾ ਜਾ ਰਿਹਾ ਸੀ ਕਿ ਉਹਨਾਂ ਦੀ ਵਜ੍ਹਾ ਦੇ ਨਾਲ, ਕਿਉਂਕਿ ਇੰਨੇ ਜ਼ਿਆਦਾ ਸਟੂਡੈਂਟਸ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ canada ਦੇ ਵਿੱਚ ਹਰ ਸਾਲ ਆ ਰਹੇ ਨੇ, ਉਹਨਾਂ ਦੀ ਵਜ੍ਹਾ ਦੇ ਨਾਲ ਇਹ ਜਿਹੜੀ ਪ੍ਰੋਬਲਮ ਆ ਰਹੀ ਹੈ। ਹਾਲਾਂਕਿ ਜਿਹੜੇ ਸਟੂਡੈਂਟਸ ਸੀ, ਜਦੋਂ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤੇ, ਉਹਦੇ ਵਿੱਚ ਉਹਨਾਂ ਨੇ ਕਲੀਅਰਲੀ ਜਿਹੜੇ ਨੇ ਪੋਸਟਰਸ ਲੈ ਕੇ, ਹੱਥਾਂ ਦੇ ਵਿੱਚ ਲੈ ਕੇ ਸੜਕਾਂ ਤੇ ਉਤਰੇ, ਜਿਹਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਸੀ ਜ਼ੀਰੋ ਜ਼ੀਰੋ ਐਵੀਡੈਂਸ, ਮਤਲਬ ਤੁਹਾਡੇ ਕੋਲ ਕੋਈ ਸਬੂਤ ਨਹੀਂ ਹੈ ਇਸ ਚੀਜ਼ ਦਾ ਜਿਹਦੇ ਨਾਲ ਤੁਸੀਂ ਕੋਰਿਲੇਟ ਕਰ ਸਕੋ ਕਿ ਜਿਹੜੇ ਸਟੂਡੈਂਟਸ ਦਾ ਆਗਮਨ ਕੰਟਰੀ ਦੇ ਵਿੱਚ ਹੋਇਆ ਹੈ ਔਰ ਜਿਹੜੀ ਤੁਸੀਂ ਤੁਹਾਨੂੰ ਇਸ ਇਸ ਵਕਤ ਜਿਹੜਾ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੋਨਾਂ ਦੇ ਵਿੱਚ ਕੋਰਿਲੇਟ ਹੈ, ਕੋਰਿਲੇਸ਼ਨ ਹੈ। ਕਿਉਂਕਿ ਅਗਰ ਜਿਹੜੇ ਦੋ ਹਜ਼ਾਰ ਤੇਈ ਦੇ ਆંકੜੇ ਜਿਹੜੇ ਸਾਹਮਣੇ ਆਏ ਨੇ, ਉਹਨਾਂ ਆંਕੜਿਆਂ ਦੇ ਹਿਸਾਬ ਦੇ ਨਾਲ ਕੁਝ ਇੱਕ ਮਿਲੀਅਨ ਸਟੂਡੈਂਟਸ ਜਿਹੜੇ ਸੀ, ਉਹਨਾਂ ਨੂੰ ਐਕਸੈਪਟ ਕੀਤਾ ਗਿਆ ਸੀ ਸਟੱਡੀ ਜਿਹੜਾ ਸਟੱਡੀ ਪਰਮਿਟ ਦੇ ਅੰਡਰ canada ਦੇ ਵਿੱਚ, ਜਦ ਕਿ ਜਿਹੜੀ ਉਹ ਗਿਣਤੀ ਹੈ ਇਸ ਸਾਲ ਦੇ ਫਸਟ ਸੈਸ਼ਨ ਦੇ ਵਿੱਚ ਵੀ ਵਿੱਚ ਹੀ ਘਟ ਕੇ ਬਾਵਨ ਪਰਸੈਂਟ ਰਹਿ ਗਈ ਹੈ। ਔਰ ਜਿਹੜੀ ਹਾਊਸਿੰਗ ਪ੍ਰੋਬਲਮ ਆ ਰਹੀ ਹੈ, ਉਹਦੇ ਵਿੱਚ ਉਹਦੇ ਵਿੱਚ ਕੁਝ ਡਿਕਲਾਈਨ ਆਇਆ ਹਾਊਸਿੰਗ ਦੀ ਹਾਊਸਿੰਗ ਦੇ ਵਿੱਚ ਜਿਹੜਾ ਡਿਕਲਾਈਨ ਆਇਆ, ਉਹ ਕੁਝ ਇੱਕ ਪਰਸੈਂਟ ਆਇਆ। ਤੇ ਇਸ ਲਈ ਸਟੂਡੈਂਟਸ ਕਹਿ ਰਹੇ ਨੇ ਕਿ ਇਹਨਾਂ ਦਾ ਕੋਈ ਕੋਰਿਲੇਸ਼ਨ ਨਹੀਂ ਹੈ। ਔਰ ਅਗਰ ਕੋਈ ਇਹਨਾਂ ਚੀਜ਼ਾਂ ਵਾਸਤੇ ਜ਼ਿੰਮੇਵਾਰ ਹੈ, ਅਗਰ ਜਿਹੜਾ ਨੌਕਰੀ ਦਾ ਸੰਕਟ ਜਿਹੜਾ canada ਦੇ ਵਿੱਚ ਹੁਣ ਇਸ ਵਕਤ ਆਇਆ ਹੋਇਆ ਹੈ ਕਿ ਨੌਕਰੀਆਂ ਨਹੀਂ ਮਿਲ ਰਹੀਆਂ, ਇਨਫਲੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ, ਤੁਸੀਂ ਦੋ ਦੋ ਸ਼ਿਫਟਾਂ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਤੁਹਾਡਾ ਫਿਰ ਵੀ ਤੁਸੀਂ ਆਪਣਾ ਖਰਚਾ ਪੂਰਾ ਨਹੀਂ ਕਰ ਪਾ ਰਹੇ ਹੋ, ਔਰ ਜਿਹੜਾ ਉੱਥੋਂ ਦਾ ਜਿਹੜਾ ਹਾਊਸਿੰਗ ਦੀ ਪ੍ਰੋਬਲਮ ਆ ਰਹੀ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਵਾਸਤੇ ਸਟੂਡੈਂਟਸ ਜਿਹੜੇ ਨੇ ਉਹ ਜ਼ਿੰਮੇਵਾਰ ਨਹੀਂ ਨੇ, ਬਲਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ, ਪਾਲਿਸੀਜ਼ ਨੇ, ਉਹ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ। ਸਰਕਾਰ ਦਾ ਇਹ ਫੇਲਿਅਰ ਹੈ ਕਿ ਉਹ ਜਿਹੜਾ ਪ੍ਰੋਪਰਲੀ ਜਿਹੜੀਆਂ ਪਾਲਿਸੀਜ਼ ਨੂੰ ਇੰਪਲੀਮੈਂਟ ਨਹੀਂ ਕਰ ਪਾਈ। ਇਸ ਚੀਜ਼ ਨੂੰ ਲੈ ਕੇ ਜਿਹੜਾ ਸਟੂਡੈਂਟਸ ਨੇ ਆਪਣਾ ਰੋਸ ਪ੍ਰਦਰਸ਼ਨ ਜਾਰੀ ਰੱਖਿਆ ਹੋਇਆ ਹੈ। ਇਹ ਤਾਂ ਰਹੀ ਸਟੂਡੈਂਟਸ ਦੀ ਗੱਲ। ਆਪਾਂ ਸਟੂਡੈਂਟਸ ਦਾ ਪੱਖ ਦੇਖ ਲਿਆ ਕਿ ਸਟੂਡੈਂਟਸ ਕਿਸ ਚੀਜ਼ ਦੀ ਡਿਮਾਂਡ ਕਰ ਰਹੇ ਨੇ, ਕਿਹੜੀਆਂ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਉਹਨਾਂ ਨੂੰ ਸਟੂਡੈਂਟਸ ਨੂੰ ਹਜੇ ਕੋਈ ਸ਼ੋਰਿਟੀ ਨਹੀਂ ਹੈ ਕਿ ਉਹ canada ਦੇ ਵਿੱਚ ਸਟੇ ਕਰਨਗੇ ਜਾਂ ਫਿਰ ਉਹਨਾਂ ਨੂੰ ਜਿਹੜੀ ਹੈ ਸਰਕਾਰ ਵਾਪਸ ਡਿਪੋਰਟ ਕਰੇਗੀ। ਔਰ ਇਹ ਹਜੇ ਕੁਝ ਵੀ ਫਾਈਨਲ ਨਹੀਂ ਹੋਇਆ ਹੈ, ਕਿਉਂਕਿ ਜਦੋਂ ਤੱਕ ਕੁਝ ਵੀ ਬਲੈਕ ਐਂਡ ਵਾਈਟ ਰਾਈਟਿੰਗ ਦੇ ਵਿੱਚ ਨਹੀਂ ਹੁੰਦਾ, ਉਦੋਂ ਤੱਕ ਆਪਾਂ ਕੋਈ ਵੀ ਉੱਤੇ ਕਮੈਂਟ ਨਹੀਂ ਕਰ ਸਕਦੇ। ਪਰ ਹੁਣ ਆਪਾਂ ਗੱਲ ਕਰਦੇ ਹਾਂ ਸਰਕਾਰ ਦੀ। ਸਰਕਾਰ ਦਾ ਕੀ ਪੱਖ ਹੈ? ਜਿਹੜੇ ਪਿਛਲੇ ਸਾਲ, ਸਭ ਤੋਂ ਪਹਿਲਾਂ ਜਿਹੜੇ ਪਿਛਲੇ ਸਾਲ ਚੇਂਜਸ ਲਿਆਂਦੇ ਗਏ ਸੀ, ਆਪਾਂ ਉਹਨਾਂ ਚੇਂਜਸ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਉਹਨਾਂ ਨੇ ਮੇਨਲੀ ਤਿੰਨ ਚੇਂਜਸ ਕੀਤੇ ਸੀਗੇ। ਤੇ ਉਹ ਚੇਂਜਸ ਕਿਹੜੇ ਸੀਗੇ, ਚਲੋ ਆਪਾਂ ਉਹਨਾਂ ਦੀ ਵੀਡੀਓ ਦੇਖਦੇ ਹਾਂ ਤੇ ਉਹ ਫਿਰ ਉਸ ਤੋਂ ਬਾਅਦ ਆਪਾਂ ਡਿਸਕਸ ਕਰਾਂਗੇ ਕਿ ਉਹਨਾਂ ਦੇ ਕੀ ਕਨਸੀਕੁਐਂਸਿਸ ਹੋਏ ਨੇ।
Private institutions have taken advantage of international students by operating under-resourced campuses, lacking supports for students, and charging high tuition fees, all the while significantly increasing their intake of international students. Today, I am announcing three principal measures. One, a temporary two-year cap on new international student permits. It is the latest in a series of measures to improve program integrity and set international students up for the success in order to maintain uh, a sustainable level of temporary residence in Canada as well. To ensure that there is no further growth in the number of international students in Canada for twenty twenty-four, we are setting a national application intake cap for a period of two years. For twenty twenty-four, the cap is expected to result in approximately three hundred sixty-four thousand approved study permits, a decrease of thirty-five percent from twenty twenty-three. As of September first of this year, postgraduate work permits will no longer be available to public-private institution models. Thirdly, in the coming weeks, we will be announcing that open work permits will only be allowed and be available to spouses of international students enrolled in master's and doctoral programs, as well as professional programs such as medicine and law.
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਇਸ video ਦੇ ਵਿੱਚ ਦੇਖਿਆ ਕਿ ਜਿਹੜੀ mister mark Miller ਨੇ ਔਰ ਉਹ Canada ਦਾ department, ਜਿਹੜੀ Canada ਦੇ department ਹੈ, ਜਿਹੜਾ Immigration refugee and citizenship department ਹੈ, ਉਸ ਡਿਪਾਰਟਮੈਂਟ ਦੇ minister ਨੇ ਔਰ ਉਹਨਾਂ ਨੇ announcement ਕੀਤੀ ਔਰ ਅਨਾਉਂਸਮੈਂਟ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ, ਉਹ ਇੰਟਰਨੈਸ਼ਨਲ ਸਟੂਡੈਂਟਸ ਦਾ ਕਾਫੀ ਨਾਜਾਇਜ਼ ਫਾਇਦਾ ਚੁੱਕਦੇ ਨੇ।
Spouses of international students enrolled in other levels of study, including undergraduate and college programs, will no longer be eligible.
ਉਹ ਜਿਹੜਾ ਫਾਇਦਾ ਹੈ, ਉਹ ਕਿਸ ਤਰ੍ਹਾਂ ਉਠਾਇਆ ਜਾਂਦਾ ਹੈ ਸਟੂਡੈਂਟਸ ਦਾ? ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ, ਉਹ canada ਦੇ ਵਿੱਚ ਆ ਕੇ ਸਟੱਡੀ ਕਰਨਾ ਚਾਹੁੰਦੇ ਨੇ, ਇਸ ਲਈ ਹਰ ਹਾਲਤ ਦੇ ਵਿੱਚ ਜੋ ਵੀ ਫੀਸ ਹੋਵੇ, ਜੋ ਵੀ ਉੱਥੋਂ ਦੀਆਂ ਕੰਡੀਸ਼ਨਸ ਉਹ ਕਰ ਸਟੂਡੈਂਟਸ ਜਿਹੜੇ ਨੇ ਐਕਸੈਪਟ ਕਰ ਲੈਂਦੇ ਨੇ। ਜਿਹਦੇ ਵਿੱਚੋਂ ਇੱਕ ਜਿਹੜਾ ਸ਼ੋਸ਼ਣ ਹੈ ਉਹਨਾਂ ਦਾ ਦੇਖਣ ਨੂੰ ਆਇਆ ਹੈ ਕਿ ਜਿਹੜੀ ਇਹ ਪ੍ਰਾਈਵੇਟ ਇੰਸਟੀਟਿਊਸ਼ਨ ਸੀ, ਉਹ ਕਾਫੀ ਹਾਈ ਫੀਸ ਜਿਹੜੀ ਸੀ ਉਹਨਾਂ ਨੂੰ ਚਾਰਜ ਕਰ ਰਹੀ ਸੀ ਐਜ਼ ਕੰਪੇਅਰ ਟੂ ਜਿਹੜੇ ਉਹਨਾਂ ਦੇ ਆਪਣੇ ਸਟੂਡੈਂਟਸ ਨੇ, ਜਿਹੜੇ canada ਦੇ ਵਿੱਚ ਦੇ ਜਿਹੜੇ ਆਲਰੇਡੀ ਕੈਨੇਡੀਅਨ ਸਿਟੀਜ਼ਨਸ ਨੇ। ਤਾਂ ਉਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਾਫੀ ਜ਼ਿਆਦਾ ਹਾਈ ਫੀ ਚਾਰਜ ਕੀਤੀ ਜਾ ਰਹੀ ਸੀ ਔਰ ਜਿਹਦੇ ਔਰ ਉਹਦੇ ਕਹੀਏ ਕਿ ਉਹਦੇ ਬਦਲੇ ਦੇ ਵਿੱਚ ਜਾਂ ਜੋ ਕਿ ਉਹਨਾਂ ਤੋਂ ਐਕਸਪੈਕਟ ਕੀਤਾ ਜਾ ਰਿਹਾ ਸੀ, ਜਿਹੜੀਆਂ ਸਟੂਡੈਂਟਸ ਨੂੰ ਸਪੋਰਟ ਕਰਨੀਆਂ ਹੁੰਦੀਆਂ ਨੇ ਇੰਸਟੀਟਿਊਸ਼ਨਸ ਦੇ, ਉਹਦੇ ਵਿੱਚ ਉਹ ਫੇਲ ਹੋ ਰਹੀ ਸੀ। ਉਹਨਾਂ ਦੀਆਂ ਜਿਹੜੀਆਂ ਐਕਸਪੈਕਟੇਸ਼ਨ ਸੀਗੀਆਂ, ਉਹਨਾਂ ਦੀਆਂ ਐਕਸਪੈਕਟੇਸ਼ਨ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਜਿਹੜੀ ਸਪੋਰਟ ਤੇ ਗਾਈਡੈਂਸ ਮਿਲਣੀ ਚਾਹੀਦੀ ਸੀ ਇੰਸਟੀਟਿਊਸ਼ਨਸ ਤੋਂ, ਉਹ ਨਹੀਂ ਮਿਲ ਰਹੀ ਸੀ। ਇਸ ਲਈ ਉਹਨਾਂ ਨੇ ਜਿਹੜਾ ਸੀਗਾ ਕੀ ਕੀਤਾ ਕਿ ਜਿਹੜੀ canada ਦੀ ਗਵਰਨਮੈਂਟ ਸੀ, ਉਹਨੇ ਡਿਸਾਈਡ ਕੀਤਾ ਕਿ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਸਟੂਡੈਂਟਸ ਨੂੰ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤਿੰਨ ਜਿਹੜੇ ਸੀ ਅਹਿਮ ਕਦਮ ਚੁੱਕੇ। ਹੁਣ ਇਹ ਤਿੰਨ ਅਹਿਮ ਕਦਮ ਕਿਹੜੇ ਨੇ? ਪਹਿਲਾ ਇਹ ਸੀਗਾ ਕਿ ਇੱਕ ਤਰ੍ਹਾਂ ਦੀ ਟੈਂਪਰੇਰੀ ਜਿਹੜੀ ਉਹਨਾਂ ਨੇ ਦੋ ਸਾਲ ਦੀ ਕੈਪ ਲਗਾਤੀ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਸਟੂਡੈਂਟ ਦੇ ਉੱਪਰ। ਹੁਣ ਇਹ ਕੈਪ ਕੀ ਹੈ? ਇਸ ਕੈਪ ਦੇ ਵਿੱਚ ਕੀ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੀ ਜਿਹੜੀ ਦੀ ਜਿਹੜੀ ਗਿਣਤੀ ਹੈ, ਉਹ ਗਿਣਤੀ ਨੂੰ ਘਟਾ ਦਿੱਤਾ ਜਾ ਘਟਾ ਦਿੱਤਾ ਗਿਆ। ਮਤਲਬ ਜਿਸ ਜਿਸ ਗਿਣਤੀ ਦੇ ਵਿੱਚ ਉਹਨਾਂ ਨੂੰ ਪਹਿਲਾਂ ਇਨਵਾਈਟ ਕੀਤਾ ਜਾ ਰਿਹਾ ਸੀ ਸਟੂਡੈਂਟਸ ਨੂੰ, ਉਹ ਹੁਣ ਨੰਬਰਸ ਜਿਹੜੇ ਨੇ ਉਹ ਘਟ ਗਏ। ਇਹ ਜਿਹੜਾ ਡਿਕਰੀਜ਼ ਹੈ ਤਕਰੀਬਨ ਪੈਂਤੀ ਪਰਸੈਂਟ ਹੈ, ਪੈਂਤੀ ਪਰਸੈਂਟ ਅਗਰ ਆਪਾਂ ਨੂੰ ਉਹਨਾਂ ਨੂੰ ਕੰਪੇਅਰ ਕਰੀਏ ਦੋ ਹਜ਼ਾਰ ਤੇਈ ਦੇ ਅੰਕੜਿਆਂ ਦੇ ਨਾਲ। ਤੇ ਦੂਸਰਾ ਉਹਨਾਂ ਨੇ ਇਹ ਕੀਤਾ ਸੀ ਕਿ ਜਿਹੜੀ ਫਸਟ ਸਪਟੈਂਬਰ ਸੀਗੀ, ਫਸਟ ਸਪਟੈਂਬਰ ਤੋਂ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟਸ ਸੀਗੇ, ਉਹ ਉਹਨਾਂ ਨੇ ਬੰਦ ਕਰਤੇ ਸਟੂਡੈਂਟਸ ਨੂੰ ਕਿ post graduates work work permits ਜਿਹੜੇ ਨਹੀਂ ਮਿਲਣਗੇ। ਮਤਲਬ ਜਿਹੜੇ ਬੱਚੇ ਪਲੱਸ ਟੂ ਕਰਕੇ ਜਾ ਰਹੇ ਸੀ ਇੱਥੋਂ ਇੰਡੀਆ ਤੋਂ ਜਾਂ ਕਿਸੇ ਹੋਰ ਕੰਟਰੀਜ਼ ਤੋਂ, ਪਲੱਸ ਟੂ ਕਰਕੇ, ਆਈਲੈਟਸ ਕਰਕੇ ਚਲੇ ਜਾਂਦੇ ਸੀ, ਉੱਥੇ ਇੱਕ ਦੋ ਸਾਲ ਦਾ ਕੋਈ ਡਿਪਲੋਮਾ ਲੈ ਲੈਂਦੇ ਸੀ ਜਾਂ ਗ੍ਰੈਜੂਏਸ਼ਨ ਕਰ ਲੈਂਦੇ ਸੀ, ਫਿਰ ਉਹ ਕਰਕੇ ਇੱਕ ਜਿਹੜੀ ਸੀ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਉਹ work permit ਉਹਨਾਂ ਨੂੰ ਮਿਲਦਾ ਸੀ ਤੇ ਫਿਰ ਉਹ work permit ਤੋਂ ਬਾਅਦ ਉਹ ਪੀਆਰ ਹੁੰਦੇ ਸੀ। ਤਾਂ ਉਹ ਜਿਹੜਾ work permit ਸੀਗਾ, ਉਹ ਉਹਨਾਂ ਨੇ ਬੰਦ ਕਰਤਾ। ਇਸ ਤੋਂ ਬਾਅਦ ਉਹਨਾਂ ਨੇ ਇਹ ਜਿਹੜੀ ਅਨਾਉਂਸ ਜਿਹੜਾ ਇਹ ਵਾਲਾ ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਇਹ ਦੋਨੋਂ private as well as public institutions ਵਾਸਤੇ ਕੀਤੀ ਸੀ ਕਿ ਨਾ ਤਾਂ ਤੁਸੀਂ ਪ੍ਰਾਈਵੇਟ ਕਾਲਜ ਦੇ ਵਿੱਚ ਔਰ ਨਾ ਹੀ ਪਬਲਿਕ ਕਾਲਜ, ਗਵਰਨਮੈਂਟ ਕਾਲਜ ਦੇ ਵਿੱਚ ਅਗਰ ਤੁਸੀਂ ਕੋਈ ਇੱਦਾਂ ਦਾ ਕੋਰਸ ਲੈਂਦੇ ਹੋ ਜਿਹਦੇ ਵਿੱਚ ਤੁਹਾਨੂੰ ਬਾਅਦ ਜਿਹਦੇ ਬਾਅਦ ਤੁਹਾਨੂੰ ਪੋਸਟ ਜਿਹੜਾ ਹੈ ਗ੍ਰੈਜੂਏਟ work permit ਤੁਸੀਂ ਅਪਲਾਈ ਨਹੀਂ ਕਰ ਸਕਦੇ। ਤੀਸਰੀ ਜਿਹੜੀ ਉਹਨਾਂ ਨੇ ਸਭ ਤੋਂ ਵੱਡੀ ਅਨਾਉਂਸਮੈਂਟ ਕੀਤੀ ਸੀ, ਉਹ ਸੀਗੀ ਓਪਨ work permit ਦੀ, ਜਿਹਦੇ ਵਿੱਚ ਉਹਨਾਂ ਨੇ ਡਿਸਾਈਡ ਕੀਤਾ ਔਰ ਉਹਨਾਂ ਨੇ ਅਨਾਉਂਸ ਕੀਤਾ ਕਿ ਜਿਹੜੇ ਸਪਾਊਸਿਸ ਨੇ, ਸਪਾਊਸਿਸ ਨੂੰ ਓਪਨ work permit ਮਿਲਦਾ ਹੈ, ਕਿ ਜਿਨ੍ਹਾਂ ਦੇ ਸਪਾਊਸਿਸ ਆਲਰੇਡੀ ਤੇ ਸਟੱਡੀ ਵੀਜ਼ਾ ਤੇ ਹੈਗੇ ਨੇ canada ਦੇ ਵਿੱਚ, ਉਹ ਜਿਹੜੇ ਕਿਹੜੇ ਸਪਾਊਸਿਸ ਨੂੰ study open study open sorry open work permit ਮਿਲੇਗਾ ਤੇ ਕਿਹਨਾਂ ਨੂੰ ਨਹੀਂ ਮਿਲੇਗਾ, ਉਹ ਚੀਜ਼ ਇਹਨਾਂ ਨੇ ਡਿਸਾਈਡ ਕੀਤੀ। ਜਿਹੜੇ ਹੁਣ ਸਟੂਡੈਂਟਸ ਪਲੱਸ ਟੂ ਕਰਕੇ ਤੋਂ ਗ੍ਰੈਜੂਏਸ਼ਨ ਜਾਂ ਡਿਪਲੋਮਾ ਬੇਸਿਸ ਤੇ ਜਾਂਦੇ ਸੀ, ਉਹਨਾਂ ਦੇ ਸਪਾਊਸਸ ਵਾਸਤੇ ਓਪਨ work permit ਦੀ ਜਿਹੜੀ ਜਿਹੜਾ ਪ੍ਰੋਗਰਾਮ ਸੀ, ਉਹਨਾਂ ਨੇ ਖਤਮ ਕਰਤਾ। ਸਿਰਫ ਜਿਹੜੇ ਸੀ ਇਹ ਆਪਸ਼ਨ ਉਹਨਾਂ ਵਾਸਤੇ ਓਪਨ ਰੱਖੀ ਗਈ ਜਿਹੜੇ ਸਟੂਡੈਂਟਸ ਜਿਹੜੇ ਨੇ ਪ੍ਰੋਫੈਸ਼ਨਲ ਕੋਰਸਿਸ ਕਰਨ ਵਾਸਤੇ ਉੱਥੇ ਗਏ ਨੇ ਜਾਂ ਮਾਸਟਰ ਡਿਗਰੀ ਕਰਨ ਵਾਸਤੇ ਗਏ ਨੇ, ਉਹਨਾਂ ਦੇ ਸਪਾਊਸਸ ਨੂੰ ਹੀ ਜਿਹੜਾ ਹੈ ਇਹ ਓਪਨ work permit ਮਿਲੇਗਾ। ਤਾਂ ਇਹ ਉਹਨਾਂ ਨੇ ਅਨਾਉਂਸਮੈਂਟ ਪਿਛਲੇ ਸਾਲ ਕੀਤੀਆਂ ਸੀ।
ਹੁਣ ਜੇ ਆਪਾਂ ਇਸ ਬਿਆਨ ਦਾ ਵਿਸ਼ਲੇਸ਼ਣ ਕਰੀਏ ਤਾਂ ਇਸ ਬਿਆਨ ਦੇ ਹਿਸਾਬ ਦੇ ਨਾਲ ਜਿਹੜੇ ਵੀ ਸਟੂਡੈਂਟਸ, ਕਿਉਂਕਿ ਜਿਹੜੇ ਤਾਂ ਪਲੱਸ ਟੂ ਕਰਕੇ ਜਾਂਦੇ ਸੀ, ਉਹਨਾਂ ਨੇ ਤਾਂ ਉਦੋਂ ਹੀ ਜਾਣਾ ਬੰਦ ਕਰਤਾ ਸੀਗਾ, ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਤੋਂ ਪਹਿਲਾਂ ਦੇ ਜਿਹੜੇ ਸਟੂਡੈਂਟ ਆਲਰੇਡੀ ਉੱਥੇ canada ਦੇ ਵਿੱਚ ਸੀਗੇ, ਇਸ ਬਿਆਨ ਇਸ ਬਿਆਨ ਆਉਣ ਤੋਂ ਪਹਿਲਾਂ ਆਲਰੇਡੀ ਉੱਥੇ ਪਹੁੰਚ ਚੁੱਕੇ ਸੀਗੇ, ਆਲਰੇਡੀ ਉੱਥੇ ਸਟੱਡੀ ਕਰ ਰਹੇ ਸੀਗੇ, ਇਹ ਪ੍ਰੋਬਲਮ ਜਿਹੜੀ ਹੈ ਉਸ ਉਹਨਾਂ ਸਟੂਡੈਂਟਸ ਨੂੰ ਹੁਣ ਆ ਰਹੀ ਹੈ। ਉਹ ਸਟੂਡੈਂਟ ਜਿਹੜੇ ਨੇ ਧਰਨਿਆਂ ਤੇ ਬੈਠੇ ਨੇ। ਕਿਉਂ? ਕਿਉਂਕਿ ਜਦੋਂ ਇਹ ਵਾਲੀ ਜਿਹੜਾ ਬਿਆਨ ਦਿੱਤਾ ਸੀਗਾ, ਤਿੰਨ ਮੈਜਰਸ ਇਹਨਾਂ ਨੇ ਜਦੋਂ ਅਪਣਾਏ ਸੀਗੇ ਕਿ ਅਸੀਂ ਤਿੰਨ ਜਿਹੜੀਆਂ ਮੈਜਰਸ ਅਪਣਾ ਰਹੇ ਹਾਂ ਕਿਉਂਕਿ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਜਿਹੜੀ ਹਾਲਤ ਹੈ ਉਹਨਾਂ ਨੂੰ ਸੁਧਾਰਨਾ ਚਾਹੁੰਦੇ ਹਾਂ, ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਹਾਂ, ਔਰ ਉਹਨਾਂ ਨੇ ਇਸ ਦੇ ਇਸ ਦੇ ਲਈ ਉਹਨਾਂ ਨੇ ਜਿਹੜੀ ਸੀ ਇੱਕ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ ਕੈਪ ਵੀ ਲਗਾਤੀ, ਪੈਂਤੀ ਪਰਸੈਂਟ ਦਾ ਡਿਕਰੀਜ਼ ਵੀ ਕੀਤਾ ਗਿਆ। ਲੇਕਿਨ ਸਵਾਲ ਹੁਣ ਇਹ ਉੱਠਦਾ ਹੈ ਕਿ ਜਿਹੜੇ ਇਸ ਬਿਆਨ ਤੋਂ ਪਹਿਲਾਂ ਦੇ ਗਏ ਹੋਏ ਨੇ ਉੱਥੇ ਸਟੂਡੈਂਟਸ, ਜਿਹੜੇ ਆਲਰੇਡੀ ਸਟੂਡੈਂਟਸ ਨੇ ਸਟੱਡੀ ਕਰ ਚੁੱਕੀ ਹੈ, ਕੋਈ ਗ੍ਰੈਜੂਏਸ਼ਨ ਕਰ ਚੁੱਕਿਆ ਹੈ, ਕੋਈ ਦੋ ਸਾਲ ਦਾ ਡਿਪਲੋਮਾ ਕਰ ਚੁੱਕਿਆ ਹੈ, ਉਹਨਾਂ ਨੂੰ ਜਿਹੜਾ work permit ਪਹਿਲਾਂ ਮਿਲਿਆ ਜਾਂ ਨਹੀਂ ਮਿਲਿਆ, ਜਾਂ ਐਕਸਟੈਂਡ ਪਹਿਲਾਂ ਮਿਲਿਆ ਤੇ ਹੁਣ ਉਹ ਐਕਸਟੈਂਡ ਨਹੀਂ ਕਰ ਰਹੀ ਹੈ ਗਵਰਨਮੈਂਟ, ਉਹਨਾਂ ਨੂੰ ਇਹ ਚੀਜ਼ਾਂ ਦਾ ਪ੍ਰੋਬਲਮ, ਇਹਨਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹ ਟਰਾਂਸਪੇਰੈਂਸੀ ਨਹੀਂ ਹੈ ਸਰਕਾਰ ਦੀ, ਕਿਉਂਕਿ ਸਰਕਾਰ ਨੂੰ ਪਹਿਲਾਂ ਹੀ ਕਲੀਅਰਲੀ ਜਿਹੜਾ ਸੀਗਾ ਉਹ ਜਾਂ ਤਾਂ ਉਹ ਉਹਨਾਂ ਨੂੰ ਸਟੂਡੈਂਟਸ ਨੂੰ ਜਦੋਂ ਉਹਨਾਂ ਨੇ ਉਹਨਾਂ ਦੀ ਧਰਤੀ ਤੇ ਕਦਮ ਰੱਖਿਆ ਸੀ, ਉਹ ਉਸ ਤੋਂ ਪਹਿਲਾਂ ਉਹਨਾਂ ਨੂੰ ਇਹ ਚੀਜ਼ ਕਲੀਅਰ ਕਰ ਦਿੰਦੇ ਕਿ ਤੁਹਾਨੂੰ work permit ਨਹੀਂ ਮਿਲੇਗਾ, ਤੁਸੀਂ ਆਉਣਾ ਹੈ ਆਓ, ਸਟੱਡੀ ਕਰਕੇ ਵਾਪਸ ਚਲੇ ਜਾਓ। ਪਰ ਕਿਉਂਕਿ ਉਦੋਂ ਇਹ ਕਲੈਰਿਟੀ ਹੈ ਨਹੀਂ ਸੀਗੀ, ਉਦੋਂ ਇਸ ਇਸ ਤਰ੍ਹਾਂ ਦੇ ਬਿਆਨ ਜਿਹੜੇ ਸੀ ਸਰਕਾਰ ਵੱਲੋਂ ਨਹੀਂ ਦਿੱਤੇ ਗਏ, ਸਾਹਮਣੇ ਕੁਝ ਵੀ ਰਾਈਟਿੰਗ ਦੇ ਵਿੱਚ ਨਹੀਂ ਆਇਆ ਸੀ, ਤੇ ਸਟੂਡੈਂਟਸ ਹਮੇਸ਼ਾ ਦੀ ਤਰ੍ਹਾਂ ਜਿਵੇਂ ਪਹਿਲਾਂ ਜਾਂਦੇ ਸੀ ਉਵੇਂ ਨਾਰਮਲ ਜਾ ਰਹੇ ਸੀ। ਹੁਣ ਉਹਨਾਂ ਨੇ ਆਪਣੇ ਉੱਥੇ ਸਟੱਡੀ ਪੂਰੀਆਂ ਕਰ ਲਈਆਂ ਨੇ, ਉੱਥੇ ਉਹ ਕੰਮ ਵੀ ਕਰ ਰਹੇ ਨੇ, ਹੁਣ ਉੱਥੇ ਤਿੰਨ ਤਿੰਨ ਚਾਰ ਚਾਰ ਸਾਲ ਤੋਂ ਉੱਥੇ ਰਹਿ ਰਹੇ ਨੇ canada ਦੇ ਵਿੱਚ, ਤੇ ਉਹਨਾਂ ਨੂੰ ਕੋਈ ਆਸ ਉਮੀਦ ਆਪਣੀ ਨਜ਼ਰ ਨਹੀਂ ਆ ਰਹੀ। ਤਕਰੀਬਨ ਕਿਹਾ ਜਾ ਰਿਹਾ ਹੈ ਕਿ ਸੱਤਰ ਹਜ਼ਾਰ ਦੇ ਕਰੀਬ ਕੁਝ ਸਟੂਡੈਂਟਸ ਨੇ, ਹੋ ਸਕਦਾ ਹੈ ਕਿ ਗਿਣਤੀ ਇਸ ਤੋਂ ਵੀ ਜ਼ਿਆਦਾ ਹੋਵੇ, ਜਿਨ੍ਹਾਂ ਨੂੰ ਇਹਦੇ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ, ਜਿਨ੍ਹਾਂ ਨੂੰ ਹਜੇ ਕੋਈ ਉਮੀਦ ਨਹੀਂ ਹੈ ਕਿ ਉਹਨਾਂ ਦੇ work permit ਜਿਹੜੇ ਐਕਸਟੈਂਡ ਹੋਣਗੇ ਕਿ ਨਹੀਂ ਹੋਣਗੇ, ਉਹਨਾਂ ਨੂੰ ਪੀਆਰ ਮਿਲੇਗੀ ਕਿ ਨਹੀਂ ਮਿਲੇਗੀ, ਜਾਂ ਫਿਰ ਜਿਹੜੀ ਹੈ canada canada ਸਰਕਾਰ ਉਹਨਾਂ ਨੂੰ ਡਿਪੋਰਟ ਕਰੇਗੀ। ਤਾਂ ਉਹ ਆਪਣੇ ਮੰਗਾਂ ਨੂੰ ਲੈ ਕੇ ਉੱਥੇ ਧਰਨਿਆਂ ਦੇ ਵਿੱਚ ਬੈਠੇ ਹੋਏ ਨੇ। ਸਰਕਾਰ ਤੋਂ ਇਹ ਬਾਰ-ਬਾਰ ਮੰਗ ਕਰ ਰਹੇ ਨੇ ਕਿ ਜਿਹੜੇ ਤੁਸੀਂ ਇਹ ਜਿਹੜਾ ਸਿਸਟਮ ਹੈ ਤੁਹਾਡਾ ਟਰਾਂਸਪੇਰੈਂਟ ਨਹੀਂ ਸੀਗਾ, ਔਰ ਤੁਸੀਂ ਜੋ ਵੀ ਤਬਦੀਲੀਆਂ ਲਿਆਂਦੀਆਂ ਨੇ, ਜਿਸ ਡੇਟ ਤੋਂ ਤੁਸੀਂ ਤਬਦੀਲੀਆਂ ਲਿਆਂਦੀਆਂ ਨੇ ਉਸ ਡੇਟ ਤੋਂ ਤੁਸੀਂ ਉਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰੋ, ਨਾ ਕਿ ਜਿਹੜੇ ਪਹਿਲਾਂ ਸਟੂਡੈਂਟ ਆਲਰੇਡੀ ਉੱਥੇ ਪਹੁੰਚ ਚੁੱਕੇ ਨੇ ਉਹਨਾਂ ਦੇ ਨਾਲ ਇਹ ਧੱਕਾ ਹੋਣਾ ਚਾਹੀਦਾ ਹੈ। ਕਿਤੇ ਨਾ ਕਿਤੇ ਮੈਨੂੰ ਇਹ ਵੀ ਲੱਗਦਾ ਹੈ ਕਿ ਇਹ ਜਿਹੜੀ ਸਾਰੀ ਸਿਚੁਏਸ਼ਨ ਹੈ, ਇਸ ਵਕਤ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਇਹਨਾਂ ਦੇ ਵਿੱਚ ਸਿਰਫ ਔਰ ਸਿਰਫ ਆਪਾਂ canada ਸਰਕਾਰ ਨੂੰ ਹੀ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਇਹਦਾ ਕਿਤੇ ਨਾ ਕਿਤੇ ਦੋਸ਼ੀ ਜਿਹੜੀ ਹੈ ਇਹ ਭਾਰਤ ਸਰਕਾਰ ਵੀ ਹੈ, ਪੰਜਾਬ ਸਰਕਾਰ ਵੀ ਹੈ, ਕਿਉਂਕਿ ਇਹਨਾਂ ਵੱਲੋਂ ਕੋਈ ਠੋਸ ਕਦਮ ਜਿਹੜੇ ਆ ਹੁਣ ਤੱਕ ਨਹੀਂ ਚੱਕੇ ਗਏ ਜਿਹਦੇ ਵਿੱਚ ਇਹ ਅਸ਼ੋਰਟੀ ਹੋਵੇ ਯੰਗਸਟਰਸ ਨੂੰ ਕਿ ਅਗਰ ਅਸੀਂ ਇੱਥੇ ਆਪਣੀ ਪੜ੍ਹਾਈ ਪੂਰੀ ਕਰਦੇ ਹਾਂ, ਅਸੀਂ ਅਗਰ ਇੱਥੇ ਕੋਈ ਜਿਹੜਾ ਹੈ ਸਕਿੱਲ ਜਿਹੜੀ ਹੈ ਸਕਿੱਲ ਹਾਸਿਲ ਕਰਦੇ ਹਾਂ, ਅਤੇ ਫਿਰ ਉਹਦੇ 'ਤੇ ਅਸੀਂ ਆਪਣਾ ਜੀਵਨ ਜਿਹੜਾ ਹੈ ਸੁਖ ਸੁਖੇਲਾ ਬਤੀਤ ਕਰ ਸਕਦੇ ਹਾਂ, ਕਿਉਂਕਿ ਸਾਨੂੰ ਇੱਥੇ ਕੋਈ ਉਮੀਦ ਜਿਹੜੀ ਹੈ ਨਜ਼ਰ ਨਹੀਂ ਆ ਰਹੀ। ਅਨਇੰਪਲੋਇਮੈਂਟ ਚਾਰੇ ਪਾਸੇ, ਤੁਸੀਂ ਕਿਤੇ ਵੀ ਸਟੇਟ ਵਿੱਚ ਚਲੇ ਜਾਓ, ਪੰਜਾਬ ਦੇ ਵਿੱਚ ਜਾਂ ਫਿਰ ਭਾਰਤ ਦੀ ਕਿਸੇ ਵੀ ਹੋਰ ਸਟੇਟ ਦੇ ਵਿੱਚ ਚਲੇ ਜਾਓ, ਹਾਲਾਤ ਇੱਕੋ ਜਿਹੇ ਹੀ ਨੇ। ਕਿਤੇ ਵੀ ਜਿਹੜਾ ਹੈ ਨੌਕਰੀਆਂ ਨਹੀਂ ਮਿਲ ਰਹੀਆਂ। ਜਿਹੜੀਆਂ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਉਹਨਾਂ ਨੂੰ ਕੰਟਰੈਕਟ ਬੇਸਿਸ 'ਤੇ ਹਾਇਰ ਕੀਤਾ ਜਾ ਰਿਹਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ 'ਤੇ, ਔਰ ਜਿਹੜੇ ਕੰਟਰੈਕਚੁਅਲ ਇੰਪਲੋਈਜ਼ ਨੇ ਪੰਜਾਬ ਗਵਰਨਮੈਂਟ ਵੱਲੋਂ ਜਾਂ ਸੈਂਟਰ ਵੱਲੋਂ ਵੀ ਜਿਹੜੇ ਹਾਇਰ ਕੀਤੇ ਜਾ ਰਹੇ ਨੇ, ਉਹਨਾਂ ਨੂੰ ਚਾਰ ਚਾਰ ਪੰਜ ਪੰਜ ਸਾਲ ਦੇ ਕੰਟਰੈਕਟ ਬੇਸਿਸ 'ਤੇ ਰੱਖਿਆ ਜਾਂਦਾ, ਫਿਰ ਉਹ ਐਕਸਟੈਂਡ ਕੀਤਾ ਜਾਊਗਾ, ਨਹੀਂ ਜਾਊਗਾ, ਕੋਈ ਪਰਮਾਨੈਂਟ ਜਿਹੜੀ ਜੋਬ ਦੀ ਗਾਰੰਟੀ ਨਹੀਂ ਹੈ। ਔਰ ਜਿੱਥੋਂ ਤੱਕ ਇਹ ਵੀ ਦੇਖਿਆ ਜਾਵੇ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਨਾ ਕਿਤੇ ਨਾ ਕਿਤੇ ਇਸ ਮਾਮਲੇ ਵਿੱਚ ਹੋਰ ਵੀ ਨਾਕਾਮ ਰਹੀਆਂ ਨੇ, ਕਿਉਂਕਿ ਉਹਨਾਂ ਨੇ ਜਿਹੜੇ ਛੋਟੇ ਕਿੱਤਾਕਾਰ ਸੀ ਉਹਨਾਂ ਨੂੰ ਵੀ ਜਿਹੜੀ ਸੀ ਕਿਸੇ ਤਰ੍ਹਾਂ ਨਾਲ ਸਪੋਰਟ ਨਹੀਂ ਕੀਤਾ, ਉਤਸ਼ਾਹਿਤ ਨਹੀਂ ਕੀਤਾ, ਜਿਹਦੇ ਨਾਲ ਜਿਹੜੇ ਲੋਕ ਆਪਣੇ ਜਿਹੜੇ ਨੇ ਕਿੱਤੇ ਜਿਹੜੇ ਨੇ ਉਹ ਕਰ ਸਕਣ, ਜਿਨ੍ਹਾਂ ਦੇ ਕੋਲ ਇੰਨੀ ਪੂੰਜੀ ਨਹੀਂ ਹੈ। ਹੁਣ ਜਿਹੜੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ, ਅਗਰ ਤੁਸੀਂ ਆਪਣੇ ਪਿੰਡਾਂ ਦੇ ਆਸ-ਪਾਸ ਝਾਤੀ ਮਾਰ ਕੇ ਦੇਖੋ ਤਾਂ ਤੁਹਾਨੂੰ ਦੇਖ ਲਿਖ ਪਤਾ ਚੱਲੇਗਾ ਕਿ ਤਕਰੀਬਨ ਹਰ ਇੱਕ ਦੂਸਰੇ ਘਰ ਦਾ ਕੋਈ ਨਾ ਕੋਈ ਜਿਹੜਾ ਹੈ ਪਰਿਵਾਰਕ ਮੈਂਬਰ ਜਾਂ ਤਾਂ Canada, ਅਮੈਰੀਕਾ, ਇੰਗਲੈਂਡ ਜਾਂ ਕਿਤੇ ਹੋਰ ਜਿਹੜੇ ਹੈ ਅਰਬ ਕੰਟਰੀਜ਼ ਦੇ ਵਿੱਚ ਗਿਆ ਹੋਇਆ ਆਪਣਾ ਰੋਜ਼ੀ ਰੋਟੀ ਕਮਾਉਣ ਵਾਸਤੇ, ਕਿਉਂਕਿ ਉਹਨਾਂ ਨੂੰ ਇੱਥੇ ਕੋਈ ਕਮਾਈ ਦਾ ਸਾਧਨ ਜਿਹੜਾ ਹੈ ਉਹ ਨਜ਼ਰ ਨਹੀਂ ਆ ਰਿਹਾ। ਇਸ ਦੇ ਬਾਰੇ ਇਸ ਦੇ ਲਈ ਭਾਵੇਂ ਕਿ ਲੋਕਾਂ ਨੂੰ ਆਪਣੀਆਂ ਜ਼ਮੀਨਾਂ ਜਾਇਦਾਦਾਂ ਹੀ ਕਿਉਂ ਨਾ ਵੇਚਣੀਆਂ ਪੈ ਜਾਣ, ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਇਆ ਕਿਉਂ ਨਾ ਖਰਚ ਕਰਨਾ ਪੈ ਜਾਏ, ਉਹਨਾਂ ਨੂੰ ਇਹ ਮਨਜ਼ੂਰ ਹੈ ਕਿ ਸਾਡੇ ਬੱਚੇ ਜਿਹੜੇ ਨੇ, ਇਹ ਇੱਕ ਤਰ੍ਹਾਂ ਦੀ ਇਨਵੈਸਟਮੈਂਟ ਹੈ, ਅਸੀਂ ਕਰਤੀ ਹੈ ਬੱਚਿਆਂ 'ਤੇ, ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਇਆ ਖਰਚ ਕਰਤਾ, ਉਹਨਾਂ ਨੂੰ ਭੇਜਤਾ ਅਤੇ ਚਲੋ ਉਹਨਾਂ ਦਾ ਜਿਹੜਾ ਹੈ ਫਿਊਚਰ ਬਰਾਈਟ ਹੋ ਜਾਊਗਾ। ਪਰ ਹੁਣ ਉਹਨਾਂ ਨੂੰ ਜਿਹੜਾ ਹੈ ਇੱਥੇ ਵੀ ਧੱਕੇ ਖਾਣੇ ਪੈ ਰਹੇ ਨੇ, ਕਿਉਂਕਿ ਨਾ ਤਾਂ ਸਾਡੀਆਂ ਸਰਕਾਰਾਂ ਵੱਲੋਂ ਕੋਈ ਸਪੋਰਟ ਹੈ ਆ ਰਹੀ ਹੈ ਅਤੇ ਨਾ ਹੀ ਕੋਈ ਜਿਹੜਾ ਹੈ ਉੱਥੇ ਉਹਨਾਂ ਨੂੰ ਕੋਈ ਰਾਹ ਨਜ਼ਰ ਆ ਰਿਹਾ। ਜਿੱਥੋਂ ਤੱਕ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਜਾਂ ਭਾਰਤ ਸਰਕਾਰ ਦੀ ਗੱਲ ਕੀਤੀ ਜਾਵੇ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਅਜੇ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਦਿੱਤਾ ਹੋਵੇ ਜਿਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੋਵੇ ਕਿ ਉਹ ਜਿਹੜੇ ਸਾਡੇ ਪੰਜਾਬੀ ਜਾਂ ਇੰਡੀਅਨ ਸਟੂਡੈਂਟਸ ਜਿਹੜੇ ਨੇ, ਬਾਕੀ ਸਟੇਟਾਂ ਤੋਂ ਵੀ ਨੇ, ਜਿਹੜੇ ਇੰਡੀਅਨ ਸਟੂਡੈਂਟਸ ਨੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਫੇਸ ਕਰਨੀ ਪੈ ਰਹੀ ਹੈ Canada ਦੇ ਵਿੱਚ, ਉਹਨਾਂ ਦਾ ਕੋਈ ਪੱਖ ਰੱਖੇਗੀ ਸਰਕਾਰ, ਜਾਂ ਅਜੇ ਤੱਕ ਇੱਦਾਂ ਦਾ ਕੋਈ ਵੀ ਬਿਆਨ ਜਿਹੜਾ ਹੈ ਭਾਰਤ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਸਾਹਮਣੇ ਨਹੀਂ ਆ ਰਿਹਾ। ਤਾਂ ਖੁੱਲ੍ਹੇ ਤੌਰ 'ਤੇ ਅਗਰ ਦੇਖਿਆ ਜਾਵੇ ਤਾਂ ਜਿਹੜੀ ਇਹ ਲੜਾਈ ਹੈ, ਇਹ ਇਸ ਪੂਰੀ ਦੀ ਪੂਰੀ ਲੜਾਈ ਵਿਦਿਆਰਥੀ ਆਪਣੇ ਦਮ 'ਤੇ ਲੜ ਰਹੇ ਨੇ ਜਾਂ ਫਿਰ ਜਿਹੜੀਆਂ ਉੱਥੋਂ ਦੀਆਂ ਲੋਕਲ ਆਰਗੇਨਾਈਜੇਸ਼ਨਸ ਨੇ, ਜਿਵੇਂ ਤੁਸੀਂ ਪਹਿਲਾਂ ਵੀ ਸੁਣਿਆ ਕਿ ਨੌਜਵਾਨ ਜਿਹੜੀ ਸਪੋਰਟ ਕਲੱਬ ਹੈ ਉਹਨਾਂ ਦਾ ਕੋਈ ਉੱਥੇ, ਉਹ ਉਹਨਾਂ ਨੂੰ ਸਪੋਰਟ ਕਰ ਰਿਹਾ ਆਰਗੇਨਾਈਜ਼ ਕਰਨ ਦੇ ਵਿੱਚ, ਰੈਲੀਜ਼ ਆਰਗੇਨਾਈਜ਼ ਕਰਨ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਸਪੋਰਟ ਕੀਤੀ ਜਾ ਰਹੀ ਹੈ। ਪਰ ਵੈਸੇ ਅਗਰ ਦੇਖਿਆ ਜਾਵੇ ਐਟ ਬਿਗਰ ਲੈਵਲ ਕੋਈ ਵੀ ਜਿਹੜੀ ਹੈ ਸਟੂਡੈਂਟਸ ਨੂੰ ਸਪੋਰਟ ਨਹੀਂ ਮਿਲ ਰਹੀ ਹੈ ਕਿਸੇ ਵੀ ਪਾਸੇ। ਹੁਣ ਜਿੱਥੇ ਇੱਕ ਪਾਸੇ ਸਥਿਤੀ ਤਣਾਅ ਦੀ ਬਣੀ ਹੋਈ ਹੈ, ਇੰਟਰਨੈਸ਼ਨਲ ਸਟੂਡੈਂਟਸ ਦਾ ਦਾ ਕੋਈ ਹਜੇ ਡਿਸੀਜਨ ਨਹੀਂ ਤੈਅ ਹੋ ਪਾਇਆ ਕਿ ਉਹ canada ਦੇ ਵਿੱਚ ਰਹਿਣਗੇ ਜਾਂ ਫਿਰ ਡਿਪੋਰਟ ਹੋਣਗੇ, ਪਰ ਜਿਹੜੀ canada ਦੀ ਸਰਕਾਰ ਹੈ ਉਹਨਾਂ ਨੇ ਇੱਕ ਨਵੀਂ ਖੁਸ਼ਖਬਰੀ ਜਿਹੜੀ ਹੈ ਉਹਨਾਂ ਵਾਸਤੇ canada ਦੀ ਸਰਕਾਰ ਲੈ ਕੇ ਆਈ ਹੈ, ਜਿਹੜੇ ਕਿ ਕੇਅਰ ਗਿਵਰਸ ਨੇ ਔਰ ਉਹਨਾਂ ਨੂੰ ਜਿਹੜੀ ਹੈ ਜਿਸ ਤਰ੍ਹਾਂ ਹੀ ਉਹ canada ਦੇ ਵਿੱਚ ਪਹੁੰਚਣਗੇ, ਕੇਅਰ ਗਿਵਰਸ ਜੋ ਵੀ ਅਗਰ ਅਪਲਾਈ ਕਰ ਰਹੇ ਨੇ ਜਾਂ ਕਰ ਚੁੱਕੇ ਨੇ ਜਾਂ ਉਹ ਆਲਰੇਡੀ canada ਦੇ ਵਿੱਚ ਪਹੁੰਚ ਚੁੱਕੇ ਨੇ, ਤਾਂ ਉਹਨਾਂ ਨੂੰ ਨਾਲ ਦੀ ਨਾਲ ਸੇਮ ਟਾਈਮ ਤੇ ਟੈਂਪਰੇਰੀ ਪੀਆਰ ਜਿਹੜੀ ਹੈ canada ਸਰਕਾਰ ਵੱਲੋਂ ਦਿੱਤੀ ਜਾਵੇਗੀ। ਜਿਵੇਂ ਕਿ ਪਹਿਲਾਂ ਉਹਨਾਂ ਨੂੰ ਵਰਕ ਪਰਮਿਟ ਅਪਲਾਈ ਕਰਨਾ ਪੈਂਦਾ ਸੀ, ਪਹਿਲਾਂ ਹੋਰ ਪ੍ਰੋਸੈਸ ਕਰਨੇ ਪੈਂਦੇ ਸੀ, ਉਹ ਜਿਹੜੇ ਪ੍ਰੋਸੈਸ ਜਿਹੜਾ ਸੀਗਾ ਉਹ ਸਾਰਾ ਖਤਮ ਕਰਤਾ, ਉਹਨਾਂ ਨੂੰ ਡਾਇਰੈਕਟ ਪੀਆਰ ਜਿਹੜੀ ਹੈ ਹੁਣ canada ਸਰਕਾਰ ਦੇਗੀ। ਤੇ ਚਲੋ ਉਹਨਾਂ ਦੀ ਸਟੇਟਮੈਂਟ ਸੁਣਦੇ ਹਾਂ। ਔਰ
That we are launching new pilots that will provide permanent residency status for caregivers as soon as they arrive in Canada.
ਇਸ ਦੇ ਨਾਲ ਨਾਲ ਜਿਹੜੇ ਇੰਟਰਨੈਸ਼ਨਲ ਵਰਕਰਸ ਨੇ, ਜਿਹੜੇ ਕਿ canada ਦੇ ਵਿੱਚ ਵਰਕ ਪਰਮਿਟ ਅਪਲਾਈ ਕਰਦੇ ਨੇ, ਜਿਨ੍ਹਾਂ ਦੇ ਕੋਲ ਇੱਕ ਸਾਲ ਦਾ, ਦੋ ਸਾਲ ਜਾਂ ਤਿੰਨ ਸਾਲ ਜਾਂ ਇਸ ਤੋਂ ਵੀ ਜ਼ਿਆਦਾ ਤਜਰਬਾ ਹੈ ਕਿਸੇ ਵੀ ਫੀਲਡ ਦੇ ਵਿੱਚ, ਕਿਉਂਕਿ ਉਹਨਾਂ ਦਾ ਜਿਹੜਾ ਪ੍ਰੋਫੈਸ਼ਨ ਹੈ ਅਜੇ ਵੀ ਸਟਿਲ canada ਦੇ ਵਿੱਚ ਆਕਿਊਪੇਸ਼ਨ ਇਨ ਡਿਮਾਂਡ ਹੈ, ਤਾਂ ਉਹਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜਿਹੜੇ ਸਟੂਡੈਂਟਸ ਜੀਟੀ ਆਈਲੈਟਸ ਕਰ ਰਹੇ ਨੇ, ਉਹਨਾਂ ਦੀ ਜੋ ਵੀ ਰਿਕੁਆਇਰਮੈਂਟ ਹੈ ਫਾਈਵ ਬੈਂਡ ਈਚ ਔਰ ਸਿਕਸ ਬੈਂਡ ਈਚ, ਉਹ ਆਪਣੀ ਮਿਹਨਤ ਕਰਦੇ ਰਹਿਣ, ਕਿਉਂਕਿ ਉਹਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। canada ਸਰਕਾਰ ਵੱਲੋਂ ਹਜੇ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਸਾਹਮਣੇ ਨਹੀਂ ਆਇਆ ਜਿਹਦੇ ਵਿੱਚ ਇਹ ਕਲੀਅਰ ਕੀਤਾ ਗਿਆ ਹੋਵੇ ਕਿ ਜਾਂ ਫਿਰ ਉਹਨਾਂ ਨੇ ਇਹ ਬਿਆਨ ਦਿੱਤਾ ਹੋਵੇ ਕਿ ਅਸੀਂ ਇੰਟਰਨੈਸ਼ਨਲ ਜਿਹੜੇ ਵਰਕਰਸ ਨੂੰ ਵਰਕ ਪਰਮਿਟ ਦਿੰਦੇ ਸੀ ਉਹ ਬੰਦ ਕਰ ਦਿੱਤੇ ਨੇ। ਇੱਦਾਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ। ਹਾਲਾਂਕਿ ਇੰਟਰਨੈਟ ਦੇ ਉੱਪਰ ਬਹੁਤ ਸਾਰੀਆਂ ਅਫਵਾਹਾਂ ਜ਼ਰੂਰ ਫੈਲਾਈਆਂ ਜਾ ਰਹੀਆਂ ਨੇ, ਪਰ ਤੁਸੀਂ ਉਹਨਾਂ ਅਫਵਾਹਾਂ ਦੇ ਵਿੱਚ ਨਾ ਨੂੰ ਨਾ ਸੁਣ ਕੇ ਅਣਦੇਖਾ ਕਰੋ, ਨਾ ਸੁਣੋ ਤੇ ਅਣਦੇਖਾ ਕਰੋ ਔਰ ਜਿਹੜੀ ਹੈ ਸਹੀ ਗਾਈਡੈਂਸ ਜਿਹੜੀ ਦਿੱਤੀ ਜਾ ਰਹੀ ਹੈ ਮਾਹਿਰਾਂ ਦੁਆਰਾ, ਉਹਨਾਂ ਨੂੰ ਹੀ ਫੋਲੋ ਕਰੋ। ਆਪਣੇ ਏਜੰਟਸ ਨਾਲ ਸੰਪਰਕ ਜਿਹੜਾ ਹੈ ਲਗਾਤਾਰ ਬਣਾਏ ਰੱਖੋ ਤਾਂ ਕਿ ਤੁਹਾਨੂੰ ਜਿਹੜੀ ਨਵੀਂ ਅਪਡੇਟਸ ਜਿਹੜੀਆਂ ਨੇ ਉਹ ਮਿਲਦੀਆਂ ਰਹਿਣ ਨਾਲ ਦੀ ਨਾਲ। ਔਰ ਇਸੇ ਦੇ ਇਸ ਦੇ ਨਾਲ ਨਾਲ ਹੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ। I hope ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਵੇਗੀ ਔਰ ਆਪਣੇ ਜਿਹੜੇ ਵਿਚਾਰ ਨੇ ਮੇਰੇ ਨਾਲ ਜ਼ਰੂਰ ਸਾਂਝੇ ਕਰਿਓ ਕਮੈਂਟ ਸੈਕਸ਼ਨ ਦੇ ਵਿੱਚ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।